jai sai ji ਦੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਇੱਕ ਸਵਾਲ ਪੁੱਛਣਾ ਆ। ਜਿਵੇਂ ਕਿ ਤੁਸੀਂ ਥੰਬਨੇਲ ਦੇਖਿਆ ਹੀ ਆ, ਉਹਦੇ ਵਿੱਚ ਇੱਕ ਅਲੱਗ ਤਰ੍ਹਾਂ ਦਾ ਸਵਾਲ ਆ। ਤੁਸੀਂ ਵੀ ਪੜ੍ਹ ਕੇ ਸੋਚਿਆ ਹੋਣਾ ਵੀ ਇਹ ਕਿੱਦਾਂ ਦੀ ਵੀਡੀਓ ਬਣਾਊਗਾ। ਸੋ ਮੈਂ ਹਰ ਵੀਰਵਾਰ ਬਹੁਤ ਲੋਕਾਂ ਨੂੰ ਮਿਲਦਾ ਆ ਤੇ ਬਹੁਤ ਤਰ੍ਹਾਂ ਦੇ ਲੋਕਾਂ ਨੂੰ ਮਿਲਦਾ ਆ। ਉਹਨਾਂ ਸਾਰਿਆਂ ਦੇ ਵਿੱਚੋਂ ਹੀ ਇਹ ਮੇਰਾ ਇੱਕ ਸਵਾਲ ਨਿਕਲਿਆ, ਤਾਂ ਮੈਂ ਸੋਚਿਆ ਕਿ ਮੈਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂ ਤੇ ਮੈਂ ਜ਼ਰੂਰ ਪੁੱਛਾਂ ਤੁਹਾਨੂੰ ਇਹ ਸਵਾਲ ਕਿ ਤੁਸੀਂ ਜਾਂ ਮੈਂ, ਆਪਾਂ ਸਾਰੇ ਜਾਣੇ nakodar darbar ਜਾਂਦੇ ਆ, ਸਾਈਂ ਜੀ ਨੂੰ ਪਿਆਰ ਕਰਦੇ ਆ, ਜਾਂ ਤੁਸੀਂ ਆਪਣੇ ਕਿਸੇ ਵੀ ਗੁਰੂ ਦੇ, ਪੀਰ ਦੇ ਦਰਬਾਰ ਤੇ ਜਾਂਦੇ ਹੋ, ਕਿਤੇ ਵੀ ਜਗ੍ਹਾ, ਕਿਸੇ ਵੀ ਜਗ੍ਹਾ ਤੇ ਪੰਜਾਬ 'ਚ ਜਾਂਦੇ ਹੋ, ਮੰਦਿਰ ਜਾਂਦੇ ਹੋ, ਗੁਰਦੁਆਰੇ ਜਾਂਦੇ ਹੋ, ਕਿਤੇ ਵੀ। ਪਰ ਮੈਂ ਗੱਲ nakodar darbar ਦੀ ਕਰੂੰਗਾ ਕਿਉਂਕਿ ਮੈਂ nakodar darbar ਰੈਗੂਲਰ ਆਉਣ ਜਾਣ ਮੇਰਾ ਹੈਗਾ, ਸਾਈਂ ਨਾਲ ਪਿਆਰ ਆ ਨਾ, ਤਾਂ ਆਪਾਂ ਗੱਲ nakodar ਵਾਲੇ ਹੀ ਕਰਾਂਗੇ ਕਿ ਤੁਹਾਡਾ ਕੋਈ ਸ਼ਿਕਵਾ nakodar darbar ਨਾਲ, ਕੀ ਤੁਹਾਨੂੰ ਕੋਈ ਸ਼ਿਕਾਇਤ ਹੈ nakodar darbar ਦੇ ਨਾਲ? ਸੱਚੀ ਸੱਚੀ ਦਿਲੋਂ ਦੱਸਿਓ, ਕੋਈ ਏਦਾਂ ਦਾ ਹੈਗਾ ਜਿਹਨੂੰ nakodar darbar ਦੇ ਨਾਲ ਕੋਈ ਸ਼ਿਕਾਇਤ ਹੋਵੇ? ਜਿਹਨੂੰ ਵੀ nakodar darbar ਦੇ ਨਾਲ ਲੱਗਦਾ ਨਾ ਵੀ ਹਾਂ ਆਹ ਸ਼ਿਕਾਇਤ ਮੇਰੀ ਹੈਗੀ ਆ, ਤਾਂ ਤੁਸੀਂ ਜ਼ਰੂਰ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰਕੇ ਨਾ ਮੈਨੂੰ ਉੱਥੇ ਮੈਸੇਜ ਜ਼ਰੂਰ ਕਰਕੇ ਦੱਸਿਓ ਕਿ ਭਾਜੀ ਸਾਡੀ ਆਹ ਸ਼ਿਕਾਇਤ ਆ। ਤਾਂ ਮੈਂ ਪੱਕਾ ਵਾਅਦਾ ਕਰਦਾ ਕਿ ਉਹ ਜਿਹੜੀਆਂ ਤੁਹਾਡੀਆਂ ਸ਼ਿਕਾਇਤਾਂ ਨੇ ਨਾ ਜਿੱਦਾਂ ਦੀਆਂ, ਮੈਂ ਉਹਨਾਂ ਦੇ ਜਵਾਬ ਜ਼ਰੂਰ ਦਊਂਗਾ। ਬਾਕੀ ਸਾਈਂ ਲਾਡੀ ਸ਼ਾਹ ਸਰਕਾਰ ਦੀ ਕਿਰਪਾ ਨਾਲ ਤੁਹਾਡਾ ਪਿਆਰ ਏਦਾਂ ਹੀ ਦਰਬਾਰ ਨਾਲ ਬਣਿਆ ਰਵੇ ਤੇ ਮੈਂ ਵੇਟ ਕਰਦਾ। ਵੈਸੇ ਤਾਂ ਮੈਂ ਇਹੀ ਅਰਦਾਸ ਕਰਦਾ ਸਾਈਂ ਜੀ ਦੇ ਅੱਗੇ ਕਿ ਸਰਕਾਰ ਏਦਾਂ ਦਾ ਕੋਈ ਵੀ ਤੁਹਾਡਾ ਮੁਰੀਦ ਨਾ ਹੋਵੇ ਜਿਹਦੇ ਅੰਦਰ ਕੋਈ ਸ਼ਿਕਾਇਤ ਹੋਵੇ। ਬਾਕੀ ਦੇਖਦੇ ਹਾਂ। ਸੋ ਜੇ ਕੋਈ ਹੈ ਜਿਹਨੂੰ ਕੋਈ ਸ਼ਿਕਾਇਤ ਹੋਵੇ ਤਾਂ ਜ਼ਰੂਰ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਮੈਸੇਜ ਕਰਿਓ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। jai sai ji।